ਸਾਡਾ ਏਰੀਆ ਪੈਂਦਾ ਬਾਰਡਰ ਨੀ।
ਅੱਛਾ।
ਜੇ ਆਪਾਂ ਕਹਿ ਦਈਏ ਨਾ ਚੁਗਲੀ ਨਿੰਦਿਆ, ਤੇ ਚੁਗਲੀ ਨਿੰਦਿਆ ਵਾਲੇ ਤੇ ਮਹਾਰਾਜ ਦਾ ਉਹਦਾ ਭਜਨ ਹੈ ਕਿ ਨਹੀਂ ਵੀ।
ਤਾਂ ਲਗਾ ਉਹਦੇ ਵੀ ਪਵਾ ਦਈਏ ਫਿਰ। ਆ ਜਾਓ, ਬਾਪੂ ਨੂੰ ਵੀ ਤੋਰ ਗਏ ਫਿਰ। ਕੱਚ ਪਾਉਣੇ ਆ? ਹਾਂ, ਅੱਛਾ, ਜੋਖਣੇ ਆ। ਉਹ ਕੰਡਾ ਇੱਥੇ ਲੈ ਜਾਈਏ ਫਿਰ। ਉਹ ਜੀ ਆਪਣੇ ਨਾ ਮਟਰ ਤੁੜਾਈ ਹੋਣ ਡਈ ਅੱਜ। ਆਹੋ ਲਾਸਟ ਕਿੱਲਾ ਈ ਰਹਿ ਗਿਆ ਸੀ ਬਸ ਟੁੱਟਣ ਵਾਲਾ, ਬਾਕੀ ਟੁੱਟ ਗਏ ਸੀ। ਅੰਕਲ, ਤੈਨੂੰ ਤਾਂ ਵਾਹਵਾ ਲੱਭੀ ਜਾਂਦੇ ਲੱਗਦਾ। ਕਿ ਆ ਤੋੜਨ ਵਾਲੀਆਂ ਖੇਲਾਂ ਅਜੇ? ਨਹੀਂ, ਨਹੀਂ, ਤੋੜੀਆਂ ਵਾ। ਆਹੋ, ਤੋੜੀਆਂ, ਤੋੜੀਆਂ। ਇਹ ਚ ਪੈ ਜਾਣਗੇ ਆੜੇ?
ਪੈ ਜਾਣਗੇ। ਚੁੱਕ, ਚੁੱਕ, ਚੁੱਕ।
ਇਹੋ ਤੋੜੇ ਬਾਪੂ? ਨਹੀਂ, ਨਹੀਂ, ਬਥੇਰੇ ਗੁਰੂਆ, ਇੰਨੇ ਤੇ ਕਿਸੇ ਨੇ ਤੋੜੇ ਨਹੀਂ ਜਿੰਨੇ ਤੂੰ ਤੋੜ ਤੇ।
ਨਹੀਂ, ਪਤਾ ਕੀ ਹੋਇਆ, ਇਹ ਦੋ ਤੋੜਿਆ ਤਾਂ ਮੈਂ।
ਉਹ ਪੱਠੇ, ਓਏ, ਓ ਕਤੀੜੇ, ਇਹ ਪੱਠਿਆਂ ਚ ਵੜਿਆ ਫਿਰਦਾ। ਚੱਲ ਰੱਖ, ਕੰਡੇ ਤੇ ਰੱਖ ਭੇਜਿਆ, ਕੰਡਾ ਔਨ ਕਰ ਲਾ। ਕੰਡਾ ਔਨ ਕਰ ਲਾ, ਵੇਖੀਏ ਬਾਪੂ ਨੇ ਕਿੰਨੇ ਤੋੜੇ ਆ।
ਬਾਪੂ ਦੇ ਮਟਰ ਜਿਹੜੇ ਆ ਨਾ, ਬਹੁਤ ਹਰੇ ਆ।
ਆਹੋ, ਹੈ ਸਾਫ਼ ਈ ਉਦਾਂ ਗੁਰੂਆ ਮਟਰ।
ਬਹੁਤ ਸੋਹਣਾ ਮਟਰ ਆ ਇਹ।
ਮਟਰ ਸੋਹਣੇ ਤੋੜੇ ਈ, ਆੜੇ ਚੰਗੇ ਈ ਉਦਾਂ ਵਾਕਿਆ ਈ ਓਏ।
ਕੀ ਨਾਂ ਲੈਂਦੇ ਇਹ?
ਉਦਾਂ ਵੀ ਨਾ ਥੋੜੇ ਜਿਹਾ, ਇਹ ਸਪੈਸ਼ਲ ਉਦਾਂ ਵੀ ਥੋੜੇ ਜਿਹੇ। ਉਹ ਕਿੱਧਰ ਚੁੱਕੀ ਲਿਆਉਂਦਾ ਚਾਚਾ ਹੋਰ ਬੋਰੀ।
ਚਾਚਾ ਤੂੰ ਰੱਬ ਦਾ ਵਾਸਤਾ।
ਇਹ 41। ਲਿਆ ਮੈਂ ਲਿਖਦਾ। ਲਿਖ ਦਈਏ। 12 ਤਰੀਕ ਦਾ ਹਿਸਾਬ ਆ, 11 ਦਾ। ਹਾਂਜੀ। ਆ ਪਾ ਦਿਓ ਅੰਕਲ, ਪਾ ਦੋਗੇ? ਪਾ ਦਿਓ ਦੋ ਬੁੱਕ।
ਚਾਚਾ ਨਾਲ ਲੈ ਜੀਂ, ਖਲੋ ਜਾ, ਭਾਬੀ ਨੂੰ ਖਲੋ ਜਾ।
ਉਹ ਕਿਤੇ ਨਹੀਂ ਚੱਲਿਆ, ਉਹਨੇ ਉੱਡ ਜਾਣਾ ਕਿਤੇ।
ਉਹ ਖਲੋ ਜਾ ਯਾਰ, ਫੇਰ ਵੀ।
ਹੌਲੀ ਹੌਲੀ ਜਾਣਾ ਉਹਨੇ, ਉਹ ਕਿਹੜਾ ਉੱਡ ਚੱਲਿਆ। ਚਾਚਾ, ਤੂੰ ਸਾਰਿਆਂ ਨੂੰ ਘਲਾ ਤਾ ਈ, ਤੈਨੂੰ ਦੱਸਾਂ। ਤੂੰ ਸ਼ੁਰੂਆਤ ਕੀਤੀ ਵੀ ਮੈਂ ਚੇਤੇ ਨਹੀਂ ਰੱਖਣੇ, ਤੁਸੀਂ ਭਾਊ ਆਪਦੇ ਜਖਾ ਕੇ ਜਾਓ ਵੀ ਤੂੰ ਮਟਰ ਵੀ ਨਹੀਂ ਚੇਤੇ ਰੱਖ ਸਕਦਾ।
ਉਹਨੂੰ ਵਿਸ਼ਵਾਸ ਈ ਨਹੀਂ ਮੇਰੇ ਤੇ, ਮੈਂ ਤਾਂ ਤੈਨੂੰ ਦੱਸਾਂ।
ਉਹ ਆਂਹਦੀਆਂ ਪਾਪਾ ਦਾ ਮੈਨੂੰ ਚੇਤੇ ਨਹੀਂ ਰਹਿਣਾ।
ਆਹੋ। ਨਹੀਂ, ਨਹੀਂ, ਉਹ ਏਦਾਂ ਈ ਆਂਹਦੀ ਆ, ਤੈਨੂੰ ਨਹੀਂ ਪਤਾ।
ਹੈਂ? ਵੇਖੀਂ ਡੁੱਲ ਗਏ।
ਓਹੋ ਹੋ, ਚਲੋ ਛੱਡੋ।
ਚੱਲ ਕੋਈ ਨਹੀਂ, ਮੈਂ ਚੁੱਕ ਲੈਣਾ, ਮੈਂ ਚੁੱਕ ਲੈਣੇ, ਚੁੱਕ ਲੈਣੇ ਚਾਚਾ, ਮੈਂ ਚੁੱਕ ਲੈਣੇ ਆਪੇ।
ਤਲਾ ਦੀਏ ਨਾ, ਇਹਦਾ ਲਾਈ ਜਾਂਦੀਆਂ ਵਾ।
ਚੁੱਕ ਲੈਣਾ ਮੈਂ।
ਇਹੋ ਈ ਆ ਵੀ ਤਲਾ ਆ ਵੀ ਆਪਣੇ।
ਹਾਈ ਚੋਂ ਪਾ ਤੂੰ, ਆ ਥੱਲੇ ਚੁੱਕ ਲੈਣੇ ਮੈਂ। ਇਹ ਚ ਪਾ ਲਈਏ ਥੋੜੇ ਜਿਹੇ ਹੋਰ। ਹਾਂ, ਚੁੱਕ ਲੈਣਾ ਮੈਂ, ਤੂੰ ਬੋਰੀ ਵਾਲੇ ਪਾਈਏ ਕਿ ਬਸ ਕਰੀਏ?
ਬੋਰੀ ਵਾਲੇ ਨਹੀਂ ਪੈਣੇ, ਇੰਨੇ ਪੈਣੇ ਆਪਣੇ।
ਹਾਂ, ਚੱਲ ਫਿਰ ਰਹਿਣ ਦੇ ਜੇ ਹਾਂ ਨਹੀਂ ਪੈਂਦੇ ਤੇ। ਹਾਂ, ਚੁੱਕ ਲੈਣਾ ਮੈਂ, ਕੋਈ ਨਹੀਂ, ਤੋੜ ਦੋ। ਉਹ ਯਾਰ, ਉਹ ਰੱਸੀ ਜਿਹੀ ਭੇਜਿਆ, ਪਤਾ ਨਹੀਂ ਕਿੱਥੇ ਰੱਖੀ ਉਹ। ਅੱਛਾ, ਉਹ ਵੀ ਜੋਖਣੇ ਆ। ਉਹ ਰੱਸੀ ਲਿਆਈਏ ਤਾਂ ਅਸੀਂ ਜਾਈਏ।
ਉਹੋ ਈ ਵੀ ਇੱਕ ਤੁਰ ਗਿਆ ਤੇ ਸਾਰੇ ਤੁਰ ਜਾਂਦੇ ਆ ਮਟਰਾਂ ਦਾ ਨਾ। ਦੋ ਕੁ ਜਣੀਆਂ ਚਲੇ ਗਈਆਂ ਤੇ ਹੁਣ ਮਗਰ ਲੱਗ ਕੇ ਹੌਲੀ ਹੌਲੀ ਸਾਰੀਆਂ ਈ ਉੱਠਦੀਆਂ ਆਉਂਦੀਆਂ, ਅਸੀਂ ਵੀ ਜਾਣਾ, ਅਸੀਂ ਵੀ ਜਾਣਾ। ਪਤਾ ਅਸੀਂ ਆਖਿਆ ਸਾਰਾ ਕਿੱਲਾ ਟੁੱਟ ਜੂ, ਚੱਲ ਕੰਮ ਨਿਬੜੂਗਾ। ਤੇ ਪਰ ਮੈਨੂੰ ਲੱਗਦਾ ਇਹਨਾਂ ਨੇ ਹੌਲੀ ਹੌਲੀ ਸਾਰੀਆਂ ਨਿਕਲ ਜਾਣਾ।
ਰੋਟੀ ਤੇ ਨਾ ਖਾਣੀ, ਅੱਜ ਬ੍ਰੈਡ ਬਰੂਡ ਖਾ ਲੈਣੇ।
2-3 ਦਿਨ ਹੋ ਗਏ ਖਾਂਦੀ ਨਹੀਂ ਆ ਤੇ ਕੱਲੀ ਖਾਧੀ ਜਾਂਦੀ।
ਰੱਖੋ ਬਈ ਕਿੰਨੇ ਆ? ਬਾਪੂ ਦੇ 41 ਸੀ, ਉਹ ਇੱਧਰ ਵੀ 41 ਓਏ, ਇਕੱਠੇ ਤੋੜੇ ਲੱਗਦਾ। ਪਾ ਲਓ, ਪਾ ਲਓ, ਕੋਈ ਨਹੀਂ ਆ।
ਨਹੀਂ, ਨਹੀਂ।
ਹਾਂ।
ਸਵੇਰੇ ਦੇਣੇ।
ਅੱਛਾ।
ਤੋੜਾ ਹੁਣ ਰੱਖ ਲਈਂ ਮੇਰਾ।
ਕੋਈ ਨਹੀਂ, ਕੋਈ ਨਹੀਂ, ਤੋੜਾ ਤੁਹਾਡਾ ਸਾਂ ਹੈਗਾ ਈ ਆ।
ਕੋਈ ਨਹੀਂ, ਨਹੀਂ ਤੇ ਉੱਧਰ ਹੀ ਚੰਗਾ।
ਓਏ, ਓਏ, ਆਂਹਦੇ ਪੈਸੇ ਦੇ ਜਾ, ਪੈਸੇ, ਮਟਰਾਂ ਦੇ ਪੈਸੇ ਦੇ ਜਾ ਆਂਹਦੇ।
ਰੱਸੀ ਲਿਆ, ਰੱਸੀ ਕਿੱਥੇ ਆ? ਵੀ ਜੋੜ ਦਈਏ, ਮੁੜ ਕੇ ਦੁਬਾਰਾ ਕੰਮ ਹੋ ਜਾਣਾ ਵਾ।
ਕਿਹੜੇ?
ਆਹ ਮਟਰ ਜਿਹੜੇ ਜਿਹੜੇ ਜੋਖੇ ਆ ਨਾ, ਉਹ ਲੰਮੇ ਪਾ ਦਈਏ ਤੇ ਲਿਆ।
ਨਹੀਂ, ਹਾਂ ਕੀ ਕਰਨੇ?
ਤੋੜ ਕੇ ਰੱਸੀ ਲੰਮੇ ਪਾਈਏ ਇਹਨੂੰ ਕਿ ਜਿਹੜੇ ਜੋਖੇ ਲੰਮੇ ਪਾ ਦਾਂ ਮੈਂ।
ਰੱਸੀ ਤੇ ਮੈਂ ਅੰਦਰ ਲੈ ਗਿਆ, ਲਿਆਉਂਦਾ। ਆਹੋ, ਜਿਹੜੇ ਜੋਖੇ ਆ ਵਾਕਈ ਲੰਮੇ ਪਾ ਦਈਏ, ਬਾ ਭੁਲੇਖਾ ਪਊਗਾ। ਆਹੋ, ਇਹ ਗੱਲ ਤੇ ਤੇਰੀ ਹੈਗੀ। ਉਧਰ ਪੱਠੇ ਵੀ ਭਰ ਚੱਲੇ ਆ ਤੇ ਮੈਂ ਮੋਟਰ ਵੀ ਬੰਦ ਕਰਾਂ। ਬਾਈ, ਸਬਸਕ੍ਰਾਈਬ ਕਰ ਲਿਆ ਕਰੋ ਯਾਰ ਤੁਸੀਂ, ਭਾਂ ਜੋ ਵਾਧੂ ਦੀ ਕਤੀੜ ਜੋ ਸਾਰੀ ਪੂਰੀ ਹੋਵੇ ਨਜ਼ਾਰੇ ਲੈਣ ਤੇ ਸਾਡੇ ਵਰਗੇ ਵਿਚਾਰੇ ਵੀਡੀਓ ਪਾਉਂਦੇ ਰਹਿੰਦੇ ਆ ਤੇ ਕੋਈ ਸਪੋਰਟ ਹੀ ਨਹੀਂ ਕਰਦਾ। ਜਿਹੜੇ ਮਿਹਨਤ ਕਰਦੇ ਆ ਤੇ ਜਿਹੜੇ ਕੁਛ ਵੀ ਨਹੀਂ, ਲਾ ਕੇ ਵਾਲਾਂ ਨੂੰ ਜੈਲ ਤੇ ਪਾਈਆਂ ਟੁੱਟੀਆਂ ਜਿਹੀਆਂ ਨੱਤੀਆਂ ਕੰਨਾਂ 'ਚ, ਨਾ ਬੋਲਣਾ ਆਵੇ ਨਾ ਹੋਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਹਨਾਂ ਨੂੰ ਭੈਣ ਚੋ ਪਤਾ ਨਹੀਂ ਜਨਤਾ ਕਿਉਂ ਇੰਨੀ ਸਪੋਰਟ ਕਰਦੀ ਆ, ਤੇ ਜਿਹੜੇ ਵਿਚਾਰੇ ਸਾਡੇ ਵਰਗੇ ਮਿਹਨਤੀ। ਓ ਦਾਤਰੀ ਕਿੱਥੇ? ਯਾਰ, ਇੱਥੇ ਦਾਤਰੀ ਸੀ। ਉਹ ਦਾਤਰੀ ਕਿੱਧਰ ਗਈ? ਇੱਕੋ ਮਿੰਟ ਬਾਈ। ਹਾਂ, ਪਾਉਣੇ ਹੁਣ।
ਮੈਂ 44 ਆ, ਕਿੱਦਾਂ 45?
ਉਹ ਨਹੀਂ, ਵਾਧੂ ਆ, ਕੋਈ ਨਹੀਂ, ਬੰਨ੍ਹ ਤੂੰ ਆ ਖਿੱਚੀ ਜਾ ਕੇ ਬਸ। ਵਾਧੂ ਇੰਨੇ ਕੁ ਬੜੇ ਆ ਸੀ ਤੇ ਬਾਅਦ ਚੁੱਕਣੇ ਤੇ ਆਪਾਂ ਨੂੰ ਪੈਣੇ, ਤੈਨੂੰ ਪਤਾ ਮੋਰਾਂ ਤੇ ਮੋਢਾ ਆਪਣਾ ਹੀ ਥੱਲੇ ਆਉਣਾ।
ਮੈਂ ਨਹੀਂ ਤੇ ਕੋਈ ਨਾ ਕੋਈ ਫੋਨ ਕਰ ਦਈਏ ਵੀ ਭਰਾਵਾ ਲੈ ਆਓ ਕੋਈ। ਲੈ, ਪੁੱਤਰ ਜਿਹਾ ਵੀ ਲੈਣ ਆ ਗਿਆ।
ਐਵੇਂ ਲੈਣ ਆ ਗਿਆ ਇਦਾਂ ਕਿਦਾਂ, ਪੈਸਿਆਂ ਦੇ ਦਵਾਂਗੇ। ਉਹਨੂੰ ਕਿ ਟਾਈਮ ਨਹੀਂ ਹੈਗਾ ਜੇ, ਐਵੇਂ ਆਵਾਜ਼ਾਂ ਮਾਰੀ ਜਾਂਦੇ।
ਹਾਂ, ਵੀ 10 ਮਿੰਟ ਤੋੜ ਲੈਣ ਦੋ ਹੋਰ।
ਆਪਣੇ ਪਿੰਡ ਦਾ ਵਾ? ਅੱਛਾ।
ਬਾਗੀ ਦੇ।
ਅੱਛਾ, ਅੱਛਾ, ਮੈਂ ਕਿਹਾ ਉਹ ਪਿੰਕੀ ਆ। ਮੈਂ ਕਿਤੇ ਮਟਰ ਲੈਣ ਆਇਆ, ਘਰ ਦਾ ਲੈਣ ਆਇਆ ਵਾ।
ਕੋਈ ਨਹੀਂ ਆ, ਰੁਕ ਜਾਓ, ਅਜੇ ਨਹੀਂ ਜੋਖੜੇ।
ਇੱਧਰ ਆਪਣੇ ਭਰਨ ਦੇ ਆ ਪੱਠੇ। ਪੱਠੇ ਯਾਰ ਕੀ ਹੋਏ ਨਹੀਂ ਆ, ਬਹੁਤੇ ਮਾੜੇ ਹੋਏ ਆ, ਸਟਾਲਾ ਵੀ ਨਾ। ਓਏ ਆ ਫੇਰ ਭਰ ਗਿਆ, ਓ ਤੇਰਾ ਨੂੰ। ਓ ਭੇਜੇ। ਓਏ ਆ ਬੰਨ੍ਹੀਂ ਓਏ, ਇੱਥੋਂ ਟੁੱਟਾ ਈ ਗੁਰੂਆ, ਸਟਾਲਾ ਫੇਰ ਭਰ ਗਿਆ ਈ। ਉਹ ਤਾਂ ਕੱਲ੍ਹ ਭਰ ਕੇ ਗਿਆ ਜੇ ਮੈਂ।
ਉਹ ਨਹੀਂ ਆ ਤੇ ਭਰ ਗਿਆ ਵੇ, ਡੁੱਬ ਗਿਆ ਵੇ, ਇੱਥੋਂ ਕਿੰਨਾ ਟੁੱਟਾ ਤੇ ਡੁੱਬ ਗਿਆ ਸਾਰਾ ਈ। ਆ ਬੰਨ੍ਹ ਤੇ ਮਾੜਾ ਜਿਹਾ ਈ ਆਵੇ। ਆ ਕਹੀ ਅੰਦਰੋਂ ਲੈ ਕੇ ਆੜੀ ਮਿੱਟੀ ਸੁੱਟ ਦੇ ਆਵੇ, ਸੁੱਕੀ ਜਿਹੀ ਜਿਹੜੀ ਆ ਜਿੱਥੇ ਬਲੈਨ ਜਿਹੀ ਟੰਗੀ ਆ ਨਾ, ਇੱਥੇ ਮੂੰਹ ਆਈ ਨਿੱਕਾ ਜਿਹਾ ਆਵੇ। ਆਵੇ ਇੱਥੋਂ ਚਾਰ ਟੱਪ ਸੁੱਟ ਦੇ ਤੇ ਕੱਲ੍ਹ ਭਰੇ ਵੱਢਣੇ ਨਹੀਂ ਬਾਅਦ ਚ, ਇਹ ਤੇ ਕੁੜਾ ਵੱਤਰ ਨਹੀਂ ਆਉਣਾ। ਓਏ ਆ ਤੇ ਮੈਂ ਖੋਲ੍ਹ ਕੇ ਗਿਆ ਕੱਲ੍ਹ ਯਾਰ, ਉਹਨੂੰ ਪਤਾ ਈ ਨਹੀਂ ਆ। ਇਹ ਤੇ ਮੈਂ ਕੱਲ੍ਹ ਭਰਿਆ ਅਜੇ। ਉਹਨੂੰ ਚੇਤਾ ਈ ਭੁੱਲ ਗਿਆ ਕਿਤੇ, ਮੈਂ ਮੂੰਹਾਂ ਕੀਤਾ ਸੀ ਤੇ ਉਹਨੂੰ ਵੀ ਆਂਹਦਾ ਹੋਣਾ, ਉਹਦੇ ਇਰਾਦਾ ਕਿਤੇ ਸਿੱਧਾ ਈ ਪਾਣੀ ਜਾਣ ਡਿਆ ਵਾ। ਭਰ ਚੱਲੇ ਪੱਠੇ ਵੀ, ਬਸ ਉਹ ਪਰਲੀ ਰਹਿ ਗਈ ਲੀਕ ਜਿਹੀ, ਉਹ ਵੀ ਕਰੀਏ ਬੰਦ। ਆਹ ਅੱਗੇ ਇੱਚੋਂ ਮਟਰ ਤੋੜੇ ਬੜੇ ਵਧੀਆ ਸੀ, ਪਰ ਉਹ ਨਹੀਂ ਕਿਸੇ ਕੰਮ ਦੇ ਵੀ ਨਾ, ਧੁੱਪਾਂ ਬੜੀਆਂ ਲੱਗ ਗਈਆਂ ਤੇ ਐਨ ਕੁੜੀ ਜਾਵੇ ਸੁੱਕ ਈ ਗਏ ਆ। ਤੇ ਇੱਚੋਂ ਸਗੋਂ ਅਸੀਂ ਬੜੇ ਵਧੀਆ ਤੋੜੇ, ਰੇਟ ਤੇ ਚਲੋ ਹੈ ਨਹੀਂ, ਰੇਟ ਤੇ ਹੁਣ ਵੀ ਓਨਾ ਕੁ ਆ। ਤੇ ਹੁਣ ਇਹ ਚ ਆਪਾਂ ਲਾ ਦੇਣੀਆਂ ਤੋਰੀਆਂ, ਤੋਰੀਆਂ ਲਾਵਾਂਗੇ। ਪਿਛਲੀ ਵਾਰ ਤੇ ਤੋਰੀਆਂ ਦਾ ਰੇਟ ਚੰਗਾ ਸੀ, ਪਰ ਮੀਂਹ ਮੂੰਹ ਆ ਗਏ। ਐਤਕੀਂ ਵੇਖੋ ਤਾਂ ਖੀਰੇ ਵੀ ਲਾਏ, ਐਤਕੀਂ ਖੀਰਾ ਨਹੀਂ ਲਾਉਣਾ, ਐਤਕੀਂ ਤੋਰੀਆਂ ਚੱਲਣਗੀਆਂ। ਆਹ ਪੱਠੇ ਭਰ ਚੱਲੇ, ਵੀ ਨਹੀਂ ਉੱਗੇ। ਹੁਣ ਇਹ ਚ ਨਾ ਜਵੀਂ ਦਾ ਛੱਟਾ ਜਿਹਾ ਦੇ ਦੇਣਾ ਵਾ, ਪੱਠੇ ਤੇ ਉੱਗੇ ਅੱਗੇ ਨਹੀਂ ਆ। ਆਵੇ ਇੱਥੇ ਹੀ ਆ ਥੋੜ੍ਹੇ ਜਿਹੇ, ਅਗਲੇ ਬੰਨੇ ਤੇ ਊਂ ਈ ਨਹੀਂ ਹੈਗੇ, ਥੋੜ੍ਹੇ ਬਹੁਤ ਵੀ ਨਹੀਂ ਹੈਗੇ। ਚਲੋ, ਸੰਗਤ ਲੱਗੀ ਆ ਅਜੇ, ਇਹਨਾਂ ਨੂੰ 6 ਕੁ ਵਜੇ ਛੱਡਣਾ, ਅਜੇ ਘੰਟਾ ਪਿਆ, 5 ਵਜੇ ਆ। 5 ਵਜੇ ਨੂੰ ਹੋ ਸਕਦਾ ਨੇੜੇ ਲੱਗ ਈ ਜਾਈਏ। ਅਸੀਂ ਆਖਿਆ ਇੱਕੋ ਦਿਨ ਟੁੱਟ ਜਾਣਗੇ, ਤਾਂ ਕਰਕੇ 30-40 ਜਾਣੀਆਂ ਲਾਈਆਂ ਲੇਬਰ। ਬਾਕੀ ਵੇਖੋ ਕੀ ਬਣਦਾ। ਚਲੋ ਬਈ, ਕਰਦੇ ਫੇਰ ਗੱਲ ਕਿਤੇ, ਵਿਖਾਉਣੇ ਤੁਹਾਨੂੰ ਅਗਲਾ ਮਾਹੌਲ ਕੀ ਬਣਦਾ। ਆਹੋ, ਭਰ ਜਾਣਾ ਸੀ ਕਿ ਹੁਣ ਤੇ ਚੱਲ ਘੜੀ ਟਾਈਮ ਜਿਹਾ ਹੋਇਆ ਵਾ, ਇਸ ਟਾਈਮ ਵਾਹਵਾ ਜ਼ੋਰ ਜਿਹਾ ਪੈ ਜਾਂਦਾ ਹੁੰਦਾ।
ਉਹ ਵੀ ਹੈ ਨਾ, ਕੰਮ ਨਿਬੇੜ ਕੇ ਆਪਦਾ ਦਬਾ ਦਬ। ਹਾਂ। ਖਿੱਚ ਕੇ ਚੰਗਾ, ਕਿਉਂਕਿ ਉਧਰ ਹੀ ਹਾਜ਼ਰੀ ਭਰਨੀ। 41 ਕਿਲੋ।
41।
ਤੇ ਮਾੜਾ ਜਿਹਾ ਖਿੱਚ ਕੇ ਹੋ ਜੂ ਚੱਲ।
ਲਿਖ ਲੈ ਦੂਜਾ 41 ਇਕੱਠੇ ਕਰ ਲਾ ਭਾਵੇਂ 14 41 ਅੱਡੋ ਅੱਡ।
ਬਸ ਇਹੋ ਹੀ ਨਾ ਹੋ ਗਏ ਨਾ।
ਤੇ ਉਹ ਨਹੀਂ ਗੀਆਂ ਚਾਹੀਦੀਆਂ ਮਤਲਬ ਕਰਨੀਆਂ। ਤੇ ਜੇ ਅਸੀਂ ਪ੍ਰਚਾਰ ਕਰਨਾ ਨਾ, ਮਹਾਰਾਜ ਦੀ ਬਾਣੀ ਕਹਿੰਦੀ ਆ, ਸਤ ਸੰਗਤ ਕੈਸੀ ਜਾਣੀਏ ਜਿੱਥੇ ਏਕੋ ਨਾਮ ਵਖਾਣੀਏ। ਅੱਛਾ। ਜਿੱਥੇ ਮਹਾਰਾਜ ਦਾ ਨਾਮ ਚੱਲਦਾ ਨਾ, ਉੱਥੇ ਅਸੀਂ ਦੂਜੀਆਂ ਗੱਲਾਂ ਤੇ ਸਾਨੂੰ ਕਰਨੀਆਂ ਹੀ ਨਹੀਂ ਚਾਹੀਦੀਆਂ। ਅੱਛਾ। ਜੇ ਆਪਾਂ ਕਹਿ ਦਈਏ ਨਾ ਚੁਗਲੀ ਨਿੰਦਿਆ, ਤੇ ਚੁਗਲੀ ਨਿੰਦਿਆ ਵਾਲੇ ਤੇ ਮਹਾਰਾਜ ਦਾ ਉਹਦਾ ਬਚਨ ਹੈ ਕਿ ਨਹੀਂ ਵੀ ਨਿੰਦਾ ਭਲੀ ਕਿਸੇ ਕੀ ਨਾਹੀ, ਮੂਰਖ ਮੁਗਧ ਕਰਨ, ਨਾ ਮੁਖ ਕਾਲੇ ਤਿੰਨਾ ਨਿੰਦਕਾ ਨਰਕੇ ਘੋਰ ਪਵਨ। ਜੇ ਅਸੀਂ ਗੁਰੂ ਨੂੰ ਮੰਨਦੇ ਆਂ ਤੇ ਫਿਰ ਗੁਰੂ ਦੇ ਬਚਨ ਨੂੰ ਮੰਨੀਏ। ਆਹੋ। ਕਰਨ ਵਾਲਾ ਆਪੇ ਆਪਦਾ ਕੀਤਾ ਪਾਊ। ਜਿਵੇਂ ਕਬੀਰ ਜੀ ਨੇ ਕਿਹਾ ਵਾ, ਕਬੀਰਾ ਤੇਰੀ ਝੋਂਪੜੀ ਗਲ ਕੜੀਅਨ ਕੇ ਪਾਸ, ਜੋ ਕਰੇਂਗੇ ਸੋ ਭਰੇਂਗੇ, ਤੁਮ ਕਿਉਂ ਭਏ ਉਦਾਸ। ਜਾਂ ਮਤਲਬ ਉਹਨਾਂ ਨੂੰ ਇੰਨੀ ਗੱਲ ਕਹਿਣ ਦੀ ਕੀ ਲੋੜ ਸੀ ਵੀ ਤੈਨੂੰ ਕੋਈ ਨਹੀਂ ਕਿਸੇ ਨਾਲ, ਜਿਹਨੇ ਕਰਨੀ ਉਸੇ ਨੇ ਭਰਨੀ ਆ।
ਆਹੋ, ਉਹ ਇੱਕ ਗੱਲ ਹੋਰ ਆਂਹਦੀ ਆ ਵੀ ਮੈਂ ਨਾ ਇਹ ਵੀ ਸੰਗਤਾਂ ਨਾਲ ਖੁੱਲ੍ਹਣ ਲਈ ਵੀ ਆਪਦੀ ਗੱਲ ਕੀਤੀ ਵੀ ਅਸੀਂ ਵੀ ਤੁਹਾਡੇ ਤਰ੍ਹਾਂ ਹੀ ਆ, ਵੀ ਐ ਵੀ ਸਾਨੂੰ ਕੋਈ ਅੱਡ ਨਾ ਸਮਝਣ। ਤੇ ਅੱਡ ਮੈਂ ਕਿਹਾ ਕਾਹਲੀ ਸਮਝਣਾ ਵਾ ਤੈਨੂੰ, ਉਹ ਤੇ ਉਦਾਂ ਵੀ ਪਤਾ ਹੀ ਆ ਵੀ ਤੁਸੀਂ ਵੀ ਇਨਸਾਨ ਜੋ ਤੇ ਅਸੀਂ ਵੀ ਇਨਸਾਨ ਆ।
ਨਹੀਂ, ਇਨਸਾਨ ਆਉਣਾ ਹੈ ਕਿਸੇ ਨੂੰ।
ਇਹ ਤੇ ਹੈਗੀ ਗੱਲ। ਪਰ ਗੱਲ ਤੇ ਇਹਨਾਂ ਦੀ ਸਵਾਦ ਦੀ ਗੱਲ ਤੇ ਕਿਸੇ ਦੀ ਨਹੀਂ। ਪਹਿਲੀ ਗੱਲ ਤੇ ਜਿੰਨਾ ਅਸੀਂ ਗੁਰਬਾਣੀ ਦੇ ਉੱਤੇ ਇੰਨੇ ਮਤਲਬ ਕਰ ਲਏ ਆ ਨਾ ਗੱਲ ਵੀ ਉਹਨੂੰ ਕਿਸੇ ਨੇ ਆਹ ਨਹੀਂ ਚਾਹੀਦੀ ਚੀਜ਼, ਆਹ ਨਹੀਂ ਚਾਹੀਦੀ, ਆਹ ਫਲਾਣੇ ਕਿਉਂ ਕੀਤੀ, ਆਹ ਫਲਾਣੇ ਕਿਉਂ ਕੀਤੀ, ਆਹ ਚੀਜ਼ ਹੈ ਨਹੀਂ। ਪਰ ਮੈਂ ਕਹੂੰਗਾ ਵੀ ਜੋ ਸਾਡੇ ਗੁਰੂ ਨੇ ਕਿਹਾ ਵਾ ਨਾ, ਉਹ ਸੱਚ ਆ, ਅਸੀਂ ਉਹਨੂੰ ਸੱਚ ਕਰਕੇ ਮੰਨਣਾ। ਉਹਦੇ ਤੇ ਅਸੀਂ ਕਿੰਤੂ ਪਰੰਤੂ ਨਹੀਂ ਕਰਨਾ। ਪਰ ਆਪਦੇ ਅਸੀਂ ਕੋਈ ਨਵੇਂ ਪਖੰਡ ਨਹੀਂ ਚਲਾਉਣੇ। ਆਪਦੇ ਨਵੇਂ ਪਖੰਡ ਜਿਹੜੇ ਆ ਸਾਨੂੰ ਉਹ ਮਤਲਬ ਵੀ ਬਹੁਤ ਹੀ ਮਤਲਬ ਘਾਤਕ ਆ ਸਾਡੀ। ਅਸੀਂ ਤੇ ਬਾਣੀ ਤੋਂ, ਰੱਬ ਤੋਂ ਅੱਗੇ ਦੂਰ ਚਲੇ ਗਏ ਬਹੁਤ ਜ਼ਿਆਦਾ। ਤੇ ਹੁਣ ਜਿੰਨਾ ਹੀ ਇਹ ਤਮਾਸ਼ਾ ਚੱਲਣਾ, ਇਹਦੇ ਨਾਲ ਅਸੀਂ ਹੋਰ ਦੂਰ ਚਲੇ ਜਾਣਾ।
ਆਹੋ, ਚਲੇ ਜਾਣਾ।
ਇੱਕ ਬੰਦਾ ਡਿਆ ਸੀ ਕਰਨ ਵੀ ਮੈਂ ਤੇ ਜਾਨਾ ਵਾਂ ਗੁਰਦੁਆਰਾ ਸਾਹਿਬ, ਸਵੇਰੇ ਤੜਕੇ ਚਲੇ ਜਾਨਾ, ਮੇਰਾ ਨੇਮ ਆ, ਮੈਂ ਚਾਹ ਵੀ ਆਣ ਕੇ ਘਰੇ ਆਣ ਕੇ ਪੀਣੀ ਆ। ਅੱਛਾ। ਤੇ ਜੇ ਉਹਨੂੰ ਪੁੱਛਿਆ ਕਿਸੇ ਨੇ ਵੀ ਮਤਲਬ ਤੁਸੀਂ ਤੇ ਫਿਰ ਬਹੁਤ ਨੇਮੀ ਜੇ, ਅੱਛਾ। ਤੁਹਾਨੂੰ ਤੇ ਮਤਲਬ ਪਤਾ ਹੋਣਾ ਵਾ, ਤੁਸੀਂ ਪੰਜ ਬਾਣੀਆਂ ਦੇ ਨੇਮੀ ਹੋਵੋਗੇ। ਆਂਹਦਾ ਨਹੀਂ ਜੀ। ਆਂਹਦਾ ਫਿਰ ਜ਼ਿਆਦਾ ਨਹੀਂ ਤੇ ਜਪਜੀ ਸਾਹਿਬ ਤੇ ਕਰਦੇ ਹੋਵੋਗੇ। ਆਹੋ। ਅਖੇ ਨਹੀਂ ਜੀ, ਮੈਨੂੰ ਜਪਜੀ ਸਾਹਿਬ ਨਹੀਂ ਆਉਂਦਾ। ਫਿਰ ਆਂਹਦਾ ਤੁਸੀਂ ਮੂਲ ਮੰਤਰ ਤੇ ਕਰਦੇ ਹੋਵੋਗੇ। ਅਖੇ ਨਹੀਂ ਜੀ, ਉਹ ਨਹੀਂ ਹੈ। ਅਖੇ ਫਿਰ ਤੁਹਾਨੂੰ ਗੁਰੂਆਂ ਦਾ ਨਾਵਾਂ ਦਾ ਪਤਾ ਹੋਣਾ। ਹਾਂ। ਅਖੇ ਨਹੀਂ ਜੀ, ਉਹ ਵੀ ਨਹੀਂ ਪਤਾ। ਲੈ। ਅਖੇ ਪੰਜ ਪਿਆਰਿਆਂ ਦੇ ਨਾਂ ਦਾ ਪਤਾ ਹੋਣਾ? ਨਹੀਂ, ਉਹ ਵੀ ਨਹੀਂ ਪਤਾ। ਹਾਂ। ਅਖੇ ਚਾਰ ਸਾਹਿਬਜ਼ਾਦਿਆਂ ਦੇ ਨਾਂ ਦਾ ਪਤਾ? ਤੇ ਅਖੇ ਉਹ ਵੀ ਨਹੀਂ ਹੈ। ਤੇ ਫਿਰ ਉਹਨੇ ਕਿਹਾ ਕੀ ਫਿਰ ਇੱਟਾਂ ਨੂੰ ਮੱਥਾ ਟੇਕਣ ਜਾਨਾ?
ਹਾਂ, ਉਹ ਕਰਨ ਕੀ ਜਾਨਾ ਫਿਰ?
ਜਦੋਂ ਉੱਥੋਂ ਕੋਈ ਤੂੰ ਗਿਆਨ ਹੀ ਨਹੀਂ ਲੈਣਾ, ਤੂੰ ਪੁੱਛਣਾ ਹੀ ਨਹੀਂ ਵੀ ਇਹ ਕਾਹਦੇ ਵਾਸਤੇ ਗੁਰਦੁਆਰਾ ਬਣਾਇਆ, ਕਿਉਂ ਬਣਾਇਆ, ਕਿਹਦੀ ਯਾਦ 'ਚ ਬਣਾਇਆ, ਉਹਨੇ ਕੀ ਕੰਮ ਕੀਤਾ ਸੀ। ਤੇ ਜੇ ਤੈਨੂੰ ਇੰਨਾ ਹੀ ਨਹੀਂ ਹੈਗਾ ਤੇ ਫਿਰ ਤੂੰ ਗਾਂਹ ਮਤਲਬ ਕੀ ਉਹਦੇ ਵਿੱਚ,
ਉਹ ਗਾਂਹ ਕੀ ਸਿੱਖਿਆ? ਇੱਧਰ ਸੰਗਤ ਲੱਗੀ ਪਈ ਸਾਰੀ। ਧੁੱਪ ਬੜੀ ਆ, ਧੁੱਪ ਬਹੁਤ ਆ। ਹੋ ਹੀ ਜਾਣੇ 30-40 ਬੋਰੇ, 40 ਕੁ ਬੋਰੇ ਹੋ ਹੀ ਜਾਣੇ ਆ ਖਿੱਚ ਧੂਹ ਕੇ। ਮਿਹਨਤ ਹੋ ਰਹੀ, ਮਿਹਨਤ। 1 ਕਿਲੋ ਕਿੰਨੇ? 4 ਰੁਪਈਏ ਤੁੜਾਈ ਆ, 4 ਰੁਪਈਏ ਤੁੜਾਈ ਆ। ਰੁਪਈਆ 200-250, 250 ਬਣ ਜਾਣਾ, ਪਰ ਮਿਹਨਤ ਵੀ ਬੜੀ ਯਾਰ। ਇੰਨੇ ਕੁ ਪੈਸਿਆਂ ਨਾਲ ਕੀ ਬਣਦਾ ਹੁਣ? ਚਲੋ ਤੁੜਾਈ ਇੰਨੀ ਆ ਤੇ ਬਾਅਦ ਵੱਧ ਘੱਟ ਦਈਏ ਤੇ ਰੌਲਾ ਪੈ ਜਾਂਦਾ। ਗਏ ਪਾਲੂ ਹੋਣੀ ਉਧਰ ਮੰਨੇ ਗਏ। ਆਹ ਲਾ ਦੇ।
ਰੱਖੀ ਉਹ ਤੇ ਬਸ ਲਾਈ ਜਾਓ। ਮਿੰਟ ਲਾ।
ਚਾਚਾ, ਇੱਕ ਇੱਕ ਹੱਥ ਪਾ।
ਟਾਈਮ ਨਾਲ ਲਾਈਏ।
ਚੱਲ।
40।
40।
ਚਲੋ, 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 ਲਾਹ ਕੇ ਕਾਊਂਟਰ ਮਾਰੋ, ਲਾਹ ਕੇ ਛੇਤੀ ਹੱਲਾ ਮਾਰੋ, ਵੇਖਣਾ ਨਹੀਂ ਇੱਕ ਦੂਜੇ ਵੱਲ। ਸੁੱਟੀ ਸਾਟੀ ਜਾਓ ਇਸ ਤਰ੍ਹਾਂ ਹੀ। 40।
ਕੋਈ ਨਹੀਂ, ਕੋਈ ਨਹੀਂ, ਸੀ ਦੇਣੇ ਹੁਣੇ, ਸੀ ਦੇਣੇ ਆ। ਲਾਓ।
36, ਚਲੋ ਜੀ।
ਚਲੋ, ਬਸ ਇੰਨੇ ਇਹ ਓਕੇ ਹੋ ਗਿਆ।
ਬਸ ਚਲੋ ਜੀ।
ਇਹ ਹਾਂ ਜੋਖੇ ਆ। ਉਧਰ ਖੜੋ ਯਾਰ, ਆ ਉਧਰ ਖੜੋ।
ਲੈਣ ਦੋ ਪਹਿਲਾਂ, ਫਿਰ ਉਹਨੇ ਕੋਈ ਤੋੜ ਦੋ ਨਾ ਜਦੋਂ।
ਚੱਲ, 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 ਫੜ।
ਆ ਜਾਣਾ ਮਿੰਟਾਂ ਚ ਅਸੀਂ।
ਆ ਗਏ ਹੋਣੇ ਹੀ ਕਿ ਅਸੀਂ ਤਾਂ 2 ਸਕਿੰਟ ਲਾਉਣੇ ਆ।
ਤੇ ਜਾਣੇ ਅਸੀਂ ਜੋਖਣ ਵਾਲੇ, ਅਸੀਂ ਵਰੇ ਲਾਉਣੇ ਕਿਤੇ ਇੱਥੇ।
ਰੋਟੀ ਪਾਣੀ ਤੇ 10 ਤੇ ਮਿੰਟ ਲੱਗਦੇ। ਆਹੋ। ਰੋਟੀ ਪਾਣੀ ਦੀ ਕਿਹੜੀ ਗੱਲ ਹੁੰਦੀ, ਜਿਹੜਾ ਕੰਮ ਰੋਜ਼ ਕਰਨਾ।
ਤੇ ਲੂਣ ਮਿਰਚ।
ਚਲੋ, ਚਲੋ, ਆਹ ਨਾਂ ਦੱਸੀ ਜਾਓ, ਆਹ ਕਿਹਦੇ ਆ?
ਸੁੱਖਾ ਸਿੰਘ।
ਸੁੱਖੇ ਦੇ। ਨਿੱਕੇ ਵੇਖ ਕੇ ਦੱਸਿਆ ਕਰ।
ਸੁੱਖਾ ਸਿੰਘ।
ਇਹ ਸੁਖਦੇਵ।
ਇਹ 41।
ਇਹ ਸੁੱਖਾ ਸਿੰਘ ਦੇ ਆ?
ਹਾਂ, 41।
41।
41।
ਹੋਰ ਬਾਬਾ,
ਫੜ, ਫੜ। 41। ਫੜ, ਫੜ, ਆ ਫੜ ਨਿੱਕੇ, ਫੋਨ ਛੱਡ ਦੇ, ਰਹਿਣ ਦੇ ਫੋਨ ਫਾਨ ਦਾ ਖਹਿੜਾ।
ਤੋਲਾ ਤਲਾਈ ਹੋ ਗਈ ਸ਼ੁਰੂ ਮਟਰਾਂ ਦੀ। ਬਸ ਮਿੰਟੋ ਮਿੰਟ ਜੋਖ ਕੇ। ਇੱਕ ਤੇ ਪੈਂਦੇ ਬੜੇ, ਸਵੇਰ ਦਾ ਕੋਈ ਵੜਿਆ ਨਹੀਂ, ਸਵੇਰ ਦੇ ਅਸੀਂ ਕਵਾਂਦੇ ਤੇ ਹੁਣ ਆ ਕੇ ਰੌਲਾ ਪਾਉਣ ਲੱਗ ਪੈਂਦੇ, "ਪਰੇ ਹੋ ਜਾਓ, ਪਰੇ ਹੋ ਜਾਓ।" ਤੇ ਇਹ ਨਹੀਂ ਪਤਾ ਵੀ ਸਵੇਰ ਦੇ ਅਸੀਂ ਇੱਥੇ ਦੇ ਆਂ, ਮੈਂ ਦੁਪਹਿਰੇ ਦੇ ਸੀਂਦੇ ਰਹੇ ਆਂ, ਮਗਰ ਤੋਰਾ ਫੇਰਾ। ਐਸ ਵੇਲੇ ਆ ਕੇ ਵੱਡੇ ਮਾਲਕ ਰੌਲਾ ਪਾਉਣ ਲੱਗ ਪੈਂਦੇ। ਇਹਦਾ ਕੋਈ ਇੱਜ਼ਤ ਥੋੜ੍ਹੀ ਬੰਦਿਆਂ ਦੀ, ਇੱਜ਼ਤ ਨਹੀਂ ਕੋਈ ਕਰਦਾ ਯਾਰ।
ਓਏ ਨਹੀਂ, ਨਹੀਂ, ਪੈਂਡਾ ਬੜਾ ਪੈਣਾ, ਇੰਨੇ ਜਾਣੇ ਇੱਧਰ ਕੀ ਕਰਨੇ ਆਪਾਂ?
ਪਹਿਲਾਂ 44 ਸੀ। 44 ਤੇ 4, 44। ਇਹ 10 ਕਿਲੋ ਆ। ਚੱਲ, ਆਹ ਜੋਖੋ ਚ ਪਾ ਦਾਂਗੇ, ਇਹਨਾਂ ਤੋੜਾ ਨਾ ਦੇ ਦਾਂਗੇ। ਆਹ ਕਿਹਦੇ ਨਾਂ ਤੇ ਆ? ਇਹ ਵੀ ਕੇਵਲ ਦੇ। ਆਹ ਕਿੰਨੇ? ਕੇਵਲ ਦੇ 10 ਕਿਲੋ ਹੋਏ ਆ।
ਕਵਲ, ਮਾੜਾ ਲਾਵਾਂ ਫੋਨ, ਭੇਜੇ ਨਹੀਂ ਤੇ। ਮੁੜਿਆ ਹੀ ਨਹੀਂ ਯਾਰ।
15। ਇੱਕ ਮਿੰਟ ਛੱਡ ਦੇ।
ਨਹੀਂ, ਨਹੀਂ, ਮੱਝਾਂ ਗਾਵਾਂ ਦੀ ਕੀ ਚੋਣੀਆਂ ਨੂੰ ਪਤਾ ਹੀ ਆ।
ਹਾਂਜੀ, ਹਾਂਜੀ, ਲੈ।
ਵੀ ਮਟਰ ਚ ਲੱਦਣੇ ਜਾ ਕੇ।
45, 10, ਹਾਂ, 16 ਕਿਲੋ ਲਾ।
39 ਕਿਲੋ। ਆ ਵੀ ਰੱਖ ਚਾਚਾ, ਬਾਅਦ ਚ ਪਾ ਦਿੰਦੇ।
20 ਕਿਲੋ। ਬਸ ਠੀਕ ਹੈ ਜੀ।
ਆ ਫੜ।
ਆ ਪਵਾਓ ਪਹਿਲਾਂ ਉਹਦੇ ਠੋਕ ਕੇ।
ਲਓ ਬਈ, ਆ ਗਿਆ ਛੋਟੇ ਹਾਥੀ ਵਾਲਾ ਭਾਊ। ਓ ਥੋੜ੍ਹਾ ਜਿਹਾ ਹੋਰ ਬੈਕ ਕਰ ਦੇ, ਲੰਘਣਾ ਸੌਖਾ ਹੋ ਜਾਊਗਾ ਬੋਰੀ ਚੁੱਕ ਕੇ।
ਆਹ ਇੱਕ ਤੋੜਾ ਮੇਰਾ ਇੱਥੇ।
ਜੋਖਤਾ ਵਾ।
ਕਿਹੜਾ ਵਾ?
ਜੋਖਿਆ ਨਹੀਂ ਪਹਿਲਾਂ ਹੀ?
ਉਹਦਾ ਮੂੰਹ ਨਹੀਂ ਜੋ ਬੰਦਾ ਬੱਧਾ ਪਰ।
ਵੇਖ ਲਓ ਫਿਰ ਤੁਸੀਂ ਆ।
ਤਾਈਆਂ ਤਾਂ ਇਹਨਾਂ ਨੇ ਜੋਖਿਆ, ਮੈਨੂੰ ਤੇ ਚਾਚਾ ਪਤਾ ਨਹੀਂ ਉਹਦੇ ਬਾਰੇ। ਨਾਂ ਕੀ ਲਿਖਿਆ ਸੀ ਇਹਦੇ ਚਾਚੇ ਦਾ?
ਚਾਚੇ ਦਾ ਨਹੀਂ ਜੋਖਿਆ, ਉਹਨਾਂ ਦੇ ਘਰਦਿਆਂ ਦੇ ਜੋਖੇ ਆ, ਘਰਦਿਆਂ ਦੇ ਜੋਖੇ ਤੋੜੇ। ਆ ਗਿਆ ਮੈਂ, ਪਾਣੀ ਪੀ ਲਾਂ। ਲਾਹ ਦੇ, ਲਾਹ ਦੇ ਤਰਪਾਲਾਂ ਤਰਪੂਲਾਂ, ਡਰਾਈਵਰ ਸਾਹਿਬ। ਕਰ ਦੋ ਐਨ ਇੱਕ ਕੰਮ, ਓਕੇ ਰਿਪੋਰਟਾਂ। ਉਹ ਡਰਾਈਵਰ ਕਿੱਧਰ ਚਲ ਗਿਆ? ਅੱਛਾ, ਲੈ ਗਏ ਆ। ਪਾਣੀ ਪੀ ਲਈਏ, ਮੈਂ ਕਿਹਾ ਘੁੱਟ, ਤੇਹ ਬੜੀ ਲੱਗੀ ਆ। ਕਰ ਦਈਏ ਮੋਟਰ ਬੰਦ।